ਆਪਰੇਸ਼ਨ ਸੰਧੂਰ ਦੇ ਹੀਰੋ ਗਰੁੱਪ ਕੈਪਟਨ ਰਣਜੀਤ ਸਿੰਘ ਸਿੱਧੂ ਨੂੰ ਵੀਰ ਚੱਕਰ ਮਿਲਣ ਤੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ। ਜੀ ਹਾਂ, ਤਸਵੀਰਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਰਾਇਕੇ ਕਲਾਂ ਦੀਆਂ ਨੇ, ਜਿੱਥੇ ਜੰਪਲ ਗਰੁੱਪ ਕੈਪਟਨ ਰਣਜੀਤ ਸਿੰਘ ਸਿੱਧੂ ਨੂੰ ਵੀਰ ਚੱਕਰ ਮਿਲਣ ਤੇ ਖੁਸ਼ੀ ਵਿੱਚ ਪਿਤਾ ਗੁਰਮੀਤ ਸਿੰਘ ਨਾਲ ਜਿਹੜੀ ਕਿ ਖਾਸ ਗੱਲਬਾਤ ਕੀਤੀ ਗਈ ਹੈ।
ਸਕੂਲ ਗਿੱਦੜਬਾਹਾ।
ਸਰ, ਤੁਹਾਡੇ ਸਟੂਡੈਂਟ ਰਣਜੀਤ ਸਿੰਘ ਸਿੱਧੂ ਨੂੰ ਬੜਾ ਮਾਣ ਹਾਸਲ ਹੋਇਆ, ਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਕੀ ਫਸਟ ਐਕਸ਼ਨ ਤੁਹਾਡਾ?
ਇਹ ਮਾਲਵਾ ਸਕੂਲ ਵਾਸਤੇ ਹੀ ਨਹੀਂ ਬਲਕਿ ਪੰਜਾਬ ਵਾਸਤੇ, ਇੰਡੀਆ ਵਾਸਤੇ ਇੱਕ ਬੜੀ ਮਾਣ ਵਾਲੀ ਗੱਲ ਹੈ। ਇੱਕ ਛੋਟੀ ਜਿਹੀ ਜਗ੍ਹਾ ਤੋਂ ਇੱਕ ਐਡਾ ਹੋਣਹਾਰ ਬੱਚਾ ਰਾਈਜ਼ ਹੋਇਆ ਕਿ ਉਹਨੇ ਸਾਡੇ ਸਾਰੇ ਸੂਬੇ ਦਾ, ਪੰਜਾਬ ਦਾ ਨਾਮ ਰੌਸ਼ਨ ਕੀਤਾ ਕਿ ਉਹਨਾਂ ਨੂੰ ਅੱਜ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ।
ਸਰ, ਕਿਸ ਤਰ੍ਹਾਂ ਦਾ ਸੁਭਾਅ ਸੀ? ਕਦੋਂ ਪੜ੍ਹਨ ਲੱਗੇ ਸੀ ਇੱਥੇ ਮਾਲਵਾ ਸਕੂਲ ਦੇ ਵਿੱਚ? ਕਿੰਨਾ ਟਾਈਮ ਸਟੱਡੀ ਕੀਤੀ ਹੈ?
ਰਣਜੀਤ ਸਿੰਘ ਨਰਸਰੀ ਕਲਾਸ ਤੋਂ ਮਾਲਵਾ ਸਕੂਲ ਦੇ ਵਿੱਚ ਐਡਮਿਸ਼ਨ ਲਈ ਸੀ ਉਹਨਾਂ ਨੇ। ਤਾਂ ਇਹ 86 87 ਦੀਆਂ ਗੱਲਾਂ ਹੈਗੀਆਂ, ਜਦੋਂ ਬੀਬੀ ਸੁਰਿੰਦਰ ਕੌਰ ਜੀ ਬਾਦਲ ਨੇ ਇੱਕ ਸੁਪਨਾ ਸਿਰਜਿਆ ਸੀਗਾ ਗਿੱਦੜਬਾਹਾ ਵਾਸੀਆਂ ਵਾਸਤੇ, ਇੱਥੇ ਮਾਲਵਾ ਸਕੂਲ ਸਥਾਪਿਤ ਕੀਤਾ। ਤਾਂ ਉਹ ਦੂਸਰੇ ਬੈਚ ਦੇ ਵਿੱਚ ਜਿਹੜੇ ਇੱਥੇ ਐਡਮਿਸ਼ਨ ਲਈ ਉਹਨਾਂ ਨੇ ਰਾਇਕੇ ਵਿਲੇਜ ਤੋਂ। ਤਾਂ ਉਸ ਟਾਈਮ ਅੱਜ ਵਾਂਗ ਵੈਨਸ ਵਗੈਰਾ ਨਹੀਂ ਆਉਂਦੀਆਂ ਸੀਗੀਆਂ। ਉਹ ਇੱਕ ਗਵਰਨਮੈਂਟ ਬੱਸ ਤੇ ਹਰ ਰੋਜ਼ ਡੇ ਟਰੈਵਲ ਕਰਦਾ ਸੀ। ਬੜਾ ਛੋਟਾ ਜਿਹਾ ਹੁੰਦਾ ਸੀ ਨਰਸਰੀ ਦੇ ਵਿੱਚ, ਡੇਲੀ ਉਹ ਸਕੂਲ ਆਉਂਦਾ ਸੀਗਾ। ਤੇ ਸਕੂਲ ਦੌਰਾਨ ਉਹ ਬਹੁਤ ਹੀ ਐਕਟਿਵ ਸਟੂਡੈਂਟ ਸੀ, ਮੀਨਸ ਹਰ ਚੀਜ਼ ਦੇ ਵਿੱਚ ਪਾਰਟਿਸਿਪੇਟ ਕਰਦਾ ਸੀਗਾ, ਜਿਵੇਂ ਕਿ ਫੁੱਟਬਾਲ, ਕ੍ਰਿਕਟ, ਇਹ ਦੋ ਗੇਮਸ ਉਸ ਟਾਈਮ ਤੇ ਕਾਫੀ ਫੇਮਸ ਸੀ ਮਾਲਵਾ ਸਕੂਲ ਦੇ ਵਿੱਚ। ਦੋ ਜਿਹੜਾ ਫੁੱਟਬਾਲ ਹੈ, ਅੱਜ ਵੀ ਉਹਨਾਂ ਦੀ ਲੈਗੇਸੀ ਆ ਰਹੀ ਹੈ, ਚੱਲ ਰਹੀ ਹੈ ਕਿ ਸਾਡੇ ਬੱਚੇ ਅੱਜ ਵੀ ਫੁੱਟਬਾਲ ਦੇ ਵਿੱਚ ਬਹੁਤ ਅੱਛੇ ਕਰ ਰਹੇ ਹੈ। ਤਾਂ ਰਣਜੀਤ ਸਿੰਘ ਮੀਨਸ ਬੜਾ ਡਿਸਪਲਿਨਡ ਬੱਚਾ ਸੀ। Though means in studies he may be average student, but ਜਿਹੜਾ ਉਹ ਬੜਾ ਡਿਸਪਲਿਨਡ ਸੀਗਾ। ਹਰੇਕ ਗੇਮ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ, ਹਰੇਕ ਐਕਟੀਵਿਟੀ ਦੇ ਵਿੱਚ ਉਹ ਪਾਰਟਿਸਿਪੇਟ ਕਰਦਾ ਸੀਗਾ ਔਰ ਆਪਣੇ ਸਾਥੀ ਕੰਪੀਟੀਟਰਸ ਦੇ ਨਾਲ ਕੰਪੀਟ ਕਰਦਾ ਸੀਗਾ। ਮੈਨੂੰ ਯਾਦ ਹੈ ਵੀ ਉਸ ਟਾਈਮ ਜਦੋਂ ਇੰਟਰ ਹਾਊਸ, ਸਕੂਲ ਦੇ ਵਿੱਚ ਫੋਰ ਹਾਊਸਸ ਨੇ, ਤੇ ਇੰਟਰ ਹਾਊਸ ਕੰਪੀਟੀਸ਼ਨਸ ਹੁੰਦੇ ਸੀ ਤੇ ਬੜੇ ਜੋਸ਼ ਸ਼ੋਰ ਨਾਲ ਉਹ ਪਾਰਟਿਸਿਪੇਟ ਕਰਦੇ ਸੀ ਹਰੇਕ ਗੇਮ ਦੇ ਵਿੱਚ, ਹਰੇਕ ਜਿਹੜੀ ਕੋ ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ ਸੀ।
ਕੋਈ ਸਰ, ਕੋਈ ਇਹੋ ਜਿਹੀ ਗੱਲ ਯਾਦ ਹੋਵੇ ਜਿਹੜੀ ਤੁਹਾਡੇ ਜ਼ਿਹਨ 'ਚ ਅੱਜ ਵੀ ਹੋਵੇ, ਜਿਵੇਂ ਬੱਚੇ ਕਈ ਵਾਰ ਸ਼ਰਾਰਤੀ ਹੁੰਦੇ ਨੇ, ਕੋਈ ਚੀਜ਼ ਅੱਜ ਯਾਦ ਹੋਵੇ ਤੁਹਾਡੇ ਉਹਨਾਂ ਦੀ?
ਹਾਂ, ਮੈਨੂੰ ਕੋਈ ਮੈਂ ਉਹ ਜਿਹੜਾ ਬਚਪਨ ਉਹਦਾ ਸੀਗਾ, ਉਹਦੇ ਬਾਰੇ ਬਹੁਤਾ ਨਹੀਂ ਪਤਾ, ਕਿਉਂਕਿ ਮੈਂ ਜਦੋਂ ਉਹ ਪਲੱਸ 2 ਦੇ ਵਿੱਚ ਸੀ, ਉਸ ਟਾਈਮ ਸਕੂਲ ਦੇ ਵਿੱਚ ਜੁਆਇਨ ਕੀਤਾ ਸੀਗਾ। ਬਟ ਮੈਨੂੰ ਤਾਂ ਉਹਦੇ ਬਾਰੇ ਇੰਨਾ ਹੀ ਪਤਾ ਕਿ ਉਹ ਬੜਾ ਅੱਛਾ ਲੀਡਰ ਸੀ ਤੇ ਬਹੁਤ ਹੀ ਕੋਆਪਰੇਟਿਵ ਬੱਚਾ ਸੀਗਾ।
ਸਰ, ਕੀ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ ਸਿੱਧੂ ਜੀ।
ਤੁਹਾਡੇ ਬੇਟੇ ਰਣਜੀਤ ਸਿੰਘ ਸਿੱਧੂ ਨੂੰ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ ਹੈ, ਕੀ ਫਸਟ ਰਿਐਕਸ਼ਨ ਹੈ ਪਿਓ ਦਾ?
ਬਹੁਤ ਹੱਦੋਂ ਵੱਧ ਖੁਸ਼ੀ ਹੋਈ। ਮੈਨੂੰ ਤਾਂ ਹੋਣੀ ਸੀ, ਮਾਪਿਆਂ ਨੂੰ ਤਾਂ ਹੁੰਦੀ ਹੈ। ਮੇਰੇ ਏਰੀਏ ਦੇ ਨੂੰ ਸਾਰੇ ਗਿੱਦੜਬਾਹਾ ਮੰਡੀ, ਮੇਰਾ ਪਿੰਡ ਰਾਇਕੇ ਕਲਾਂ, ਰਾਇਕੇ ਕਲਾਂ ਜ਼ਿਲ੍ਹਾ ਬਠਿੰਡਾ, ਸਾਰਾ ਜ਼ਿਲ੍ਹੇ ਨੂੰ ਵੀ, ਜ਼ਿਲ੍ਹੇ ਤੱਕ ਹੀ ਪੰਜਾਬ ਨੂੰ ਵੀ ਮਾਣ ਆ ਉਸ 'ਤੇ।
ਕਦੋਂ ਸ਼ੁਰੂਆਤ ਹੋਈ ਸਟੱਡੀ ਦੀ, ਕਿੱਥੋਂ ਪੜ੍ਹੇ, ਕਿਵੇਂ ਕਿਵੇਂ ਟ੍ਰੇਨਿੰਗ ਲਈ?
1986 'ਚ ਮਾਲਵਾ ਸਕੂਲ ਤੋਂ ਪੜ੍ਹਾਈ ਸ਼ੁਰੂ ਕੀਤੀ ਅਤੇ ਮਾਲਵਾ ਸਕੂਲ ਤੋਂ ਹੀ ਪਲੱਸ 2 ਕਰਕੇ ਉਸ ਤੋਂ ਬਾਅਦ NDA 'ਚ ਸਿਲੈਕਸ਼ਨ ਹੋਈ ਉਹਦੀ। ਫਿਰ ਟ੍ਰੇਨਿੰਗ ਕਰਨ ਤੋਂ ਬਾਅਦ ਉਹ ਪਾਇਲਟ ਬਣਿਆ।
ਕਿਹੜੇ ਕਿਹੜੇ ਫਾਈਟਰ ਪਲੇਨ ਉਡਾ ਚੁੱਕੇ ਨੇ?
ਸਭ ਤੋਂ ਪਹਿਲਾਂ ਉਹਨੇ ਯੂਕੇ 'ਚ ਹਾਕ ਜਹਾਜ਼ ਉਡਾਇਆ। ਉਸ ਤੋਂ ਬਾਅਦ ਇੰਡੀਆ 'ਚ ਆ ਕੇ ਮਿਗ 21 ਕਾਫੀ ਦੇਰ ਤੱਕ ਚਲਾਇਆ। ਉਸ ਤੋਂ ਬਾਅਦ ਸੁਖੋਈ ਚਲਾਇਆ ਅਤੇ ਅੱਜ ਉਹ ਰਫਾਲ ਚਲਾ ਰਿਹਾ।
ਆਪਰੇਸ਼ਨ ਸੰਧੂਰ ਦਾ ਹਿੱਸਾ ਰਹੇ ਹੈ।
ਹਾਂਜੀ, ਆਪਰੇਸ਼ਨ ਸੰਧੂਰ 'ਚ ਉਹਦੀ ਕਮਾਂਡ ਥੱਲੇ ਸਾਰਾ ਹੋਇਆ ਇਹ, ਕਿਉਂਕਿ ਉਹ ਗਰੁੱਪ ਕੈਪਟਨ ਤਾਂ ਸੀ, ਕਮਾਂਡ ਅਫਸਰ ਵੀ ਸੀਗਾ, CO ਸੀਗਾ।
ਕੀ ਕਹੋਗੇ ਉਹਨਾਂ ਦੂਜੇ ਬੱਚਿਆਂ ਨੂੰ ਜਿਹੜੇ ਛੱਡ ਰਹੇ ਆ ਪੰਜਾਬ, ਵਿਦੇਸ਼ ਜਾ ਰਹੇ ਆ?
ਦੂਜੇ ਬੱਚਿਆਂ ਨੂੰ ਤਾਂ ਮੇਰਾ ਇਹੀ ਕਹਿਣਾ ਵੀ ਤੁਸੀਂ ਇੱਥੇ ਰਹਿ ਕੇ ਮਿਹਨਤ ਕਰੋ ਅਤੇ ਰਣਜੀਤ ਵਾਂਗੂ ਤੁਸੀਂ ਵੀ ਜ਼ਰੂਰ ਅਫਸਰ ਬਣੋਗੇ ਵੱਡੇ।
ਡਿਊਟੀ ਇਸ ਤਰ੍ਹਾਂ ਦੀ ਕਿ ਹਰ ਦਿਨ ਹਵਾ ਦੇ ਵਿੱਚ ਰਹਿਣਾ, ਹਰ ਦਿਨ ਰਿਸਕੀ ਜੌਬ ਹੈਗੀ।
ਹਾਂਜੀ।
ਪਿਓ ਕਿਵੇਂ ਦੇਖਦਾ ਉਹਨਾਂ ਪਲਾਂ ਨੂੰ?
ਨਹੀਂ, ਉਹ ਤਾਂ ਪਰਮਾਤਮਾ ਸਭ ਕੁਛ ਆਪ ਹੀ ਜਾਣਦਾ, ਆਪ ਹੀ ਰੱਖਿਆ ਕਰਨ ਵਾਲਾ। ਪਰ ਉਹਦਾ ਦਿਲ ਇੰਨਾ ਸੀ, ਉਹ ਤਾਂ ਇੱਥੋਂ ਤੱਕ ਵੀ ਕਹਿੰਦਾ ਸੀ ਜੇ ਸਾਨੂੰ ਹੋਰ ਛੁੱਟੀ ਮਿਲ ਜੇ ਤਾਂ ਅਸੀਂ ਇਸ ਤੋਂ ਵੀ ਵੱਧ ਕਰਕੇ ਦਿਖਾ ਦਈਏ। ਬਹੁਤ ਵੱਡਾ ਹੌਸਲਾ ਉਹਦਾ। ਹਾਂਜੀ।
ਅੱਛਾ, ਪੜ੍ਹਾਈ 'ਚ ਕਿਸ ਤਰ੍ਹਾਂ ਦੇ ਸੀਗੇ ਸਟਾਰਟਿੰਗ? ਤੁਸੀਂ ਮਾਲਵਾ ਦੀ ਗੱਲ ਕੀਤੀ ਹੈ।
ਪੜ੍ਹਾਈ ਸ਼ੁਰੂ ਤੋਂ ਹੀ ਹੁਸ਼ਿਆਰ ਸੀ ਪੜ੍ਹਨ 'ਚ। ਹਾਂਜੀ।
ਅੱਛਾ, ਹੋਰ ਕੋਈ ਕਿਸ ਤੋਂ ਮੋਟੀਵੇਟ ਹੋ ਕੇ ਇਸ ਪਾਸੇ ਗਏ ਹੋ?
ਉਹ ਮਾਲਵਾ ਸਕੂਲ ਦੇ ਪ੍ਰਿੰਸੀਪਲ ਬੀਨੂ ਗੋਪਾਲ ਜੀ ਸੀਗੇ, ਉਹਨਾਂ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਸਾਰਾ ਮਤਲਬ ਤਿਆਰੀ ਕੀਤੀ ਅਤੇ NDA ਪਾਸ ਕੀਤੀ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਐਡਾ ਵੱਡਾ ਅਵਾਰਡ ਮਿਲ ਰਿਹਾ ਬੇਟੇ ਨੂੰ, ਔਰ ਕਦੋਂ ਗੱਲ ਹੋਈ ਹੈ ਫੋਨ ਤੇ ਤੁਹਾਡੇ ਨਾਲ?
ਮੈਨੂੰ ਤਾਂ ਪਰਸੋਂ ਪਤਾ ਲੱਗਿਆ, ਆਪਣੀ ਨੂੰਹ ਰਾਣੀ ਤੋਂ ਵੀ ਐਂ ਕਰਕੇ ਅਵਾਰਡ ਮਿਲ ਰਿਹਾ ਅਤੇ ਬਹੁਤ ਜ਼ਿਆਦਾ ਖੁਸ਼ੀ ਹੋਈ। ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦਾ ਫੋਨ ਬਿਜ਼ੀ ਆ ਰਿਹਾ ਸੀ। ਉਸ ਨਾਲ ਤਾਂ ਅਜੇ ਗੱਲ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜਾਏਗੀ।
ਪਰਿਵਾਰ ਚ ਅੰਕਲ ਕੌਣ ਕੌਣ ਹੈ?
ਪਰਿਵਾਰ 'ਚ ਬੇਟਾ ਹੈ, ਇੱਕ ਬੇਟੀ ਹੈ, ਉਹ ਕੈਨੇਡਾ 'ਚ ਡੈਂਟਿਸਟ ਹੈ ਅਤੇ ਆਹੀ ਬੇਟਾ ਬੇਟੀ ਅਤੇ ਮੀਆਂ ਬੀਵੀ ਦੋਵੇਂ।